ਸਰ, ਮੈਂ ਸੁਣਿਆ ਤੁਸੀਂ ਮਿੱਟੀ ਦੇ ਰੇਟ ਤੇ ਕੱਪੜਾ ਦੇ ਰਹੇ ਹੋ।
ਹਾਂਜੀ ਹਾਂਜੀ, Mohali ਦਾ ਮਸ਼ਹੂਰ ਸਟੋਰ ਬੰਦ ਹੋਣ ਜਾ ਰਿਹਾ। ਅਸੀਂ ਸੋਚਿਆ ਜੀ ਮਿੱਟੀ ਪੈਣ ਨਾਲੋਂ ਚੰਗਾ ਮਿੱਟੀ ਦੇ ਰੇਟ ਤੇ ਕੱਪੜਾ ਦੇ ਦਈਏ ਜੀ। ਅਸੀਂ ਸਾਰੇ ਕੱਪੜੇ ਮਿੱਟੀ ਦੇ ਭਾਅ ਦੇ ਰਹੇ ਹਾਂ ਜੀ। ਜਾਂ ਤਿੰਨ ਹਜ਼ਾਰ ਦੀ ਕੁੜਤੀ ਆਪਾਂ ਤਿੰਨ ਸੌ ਰੁਪਏ ਦੇ ਰਹੇ ਹਾਂ। ਗਿੱਪੀ ਗਰੇਵਾਲ, ਦਲਜੀਤ ਉਹਨਾਂ ਨੇ ਪਾਈਆਂ ਹੁੰਦੀਆਂ ਜੀ ਇਹੋ ਜਿਹੀ ਸ਼ਰਟਾਂ। ਜਿਹੜੀ ਮਰਜ਼ੀ ਲੈ ਲਓ, ਪੰਜ ਸੌ ਰੁਪਏ ਦੀ ਦਵਾਂਗੇ। ਆਹ ਸੂਟ ਪੈਣਾ ਜੀ ਸਾਰਾ ਸਾਢੇ ਸੱਤ ਸੌ ਰੁਪਏ ਦਾ। ਬੋਟਮ ਹੈ ਦੇਖੋ ਨਾਲ, ਬਹੁਤ ਵਧੀਆ ਵਧੀਆ ਟੀ-ਸ਼ਰਟਾਂ ਨੇ।
ਕਿੰਨੇ ਦੀ ਹੈ?
ਇਹ ਚਾਰ ਸੌ ਰੁਪਏ ਦੀ, ਪੰਜ ਪੰਜ ਸੌ ਰੁਪਏ ਦੀ ਲੌਂਗ ਕੁੜਤੀ ਦੇ ਰਹੇ ਹਾਂ ਜੀ।
ਸਰ, ਸਾਰੀਆਂ ਬ੍ਰਾਂਡਡ ਕੁੜਤੀਆਂ।
ਸਾਰੀਆਂ ਬ੍ਰਾਂਡਡ ਕੁੜਤੀਆਂ ਨੇ। ਜੀਨ ਪੈਂਟ ਹੈ ਜੀ ਜੈਂਟਸ ਦੀਆਂ, ਇਹ ਸਾਰੀਆਂ ਸੱਤ ਸੌ ਤੋਂ ਲੈ ਕੇ ਅੱਠ ਸੌ ਨੌ ਸੌ ਤੱਕ ਦੇ ਰਹੇ ਹਾਂ ਜੀ।
ਸਰ, ਆ ਕੀ ਇਹਦਾ ਰੇਟ ਤਾਂ ਚਾਰ ਹਜ਼ਾਰ ਲੱਗਾ ਹੋਇਆ।
ਹਾਂਜੀ ਹਾਂਜੀ, ਇਹ ਦੇਖੋ, ਇਹ ਸੱਤ ਸੌ ਰੁਪਏ ਦੀ ਜੀਨ ਜੀਨ ਦੇ ਰਹੇ ਹਾਂ।
ਵਾਓ, ਆ ਤਾਂ ਬੜਾ ਹੀ ਸੋਹਣਾ, ਇਹ ਤਾਂ ਹੋਣਾ ਉੱਨੀ ਸੌ ਦਾ।
ਹਾਂ, ਆਹ ਦੇਖੋ, ਆਹ ਨੌ ਸੌ ਨੌ ਸੌ ਰੁਪਏ ਦਾ ਸੂਟ ਦੇ ਰਹੇ ਹਾਂ ਜੀ।
ਸਰ, ਇਹ ਕੋਈ ਸੇਲ ਸੂਲ ਤਾਂ ਨਹੀਂ ਹੈਗੀ?
ਨਹੀਂ ਨਹੀਂ ਨਹੀਂ, ਸੇਲ ਹੁੰਦੀ, ਸੇਲ ਤਾਂ ਹੀ ਸੀ ਤਾਂ ਅਸੀਂ ਸੱਤ ਸੌ ਅੱਠ ਸੌ ਦੀ ਕੱਢਣੀ ਸੀਗੀ। ਇਹ ਤਾਂ ਅਸੀਂ ਸਟੋਰ ਬੰਦ ਕਰ ਰਹੇ ਹਾਂ, ਇਸ ਕਰਕੇ ਮੈਂ ਕੱਢ ਰਿਹਾ। ਜਿਹੜੇ ਕੁੜੀਆਂ ਦੇ ਟਰਾਊਜ਼ਰ ਨੇ, ਇਹ ਸਾਰੇ ਕੋਈ ਦੋ ਹਜ਼ਾਰ ਤਿੰਨ ਹਜ਼ਾਰ ਦਾ ਇਹ ਟਰਾਊਜ਼ਰ ਦਵਾਂਗੇ ਪੰਜ ਸੌ ਰੁਪਏ ਨੂੰ ਜੀ। ਇਹ ਬੂਟ ਕੱਟ ਵੀ ਹੈ, ਨੈਰੋ ਵੀ ਹੈ, ਸਟ੍ਰੇਟ ਫਿਟਿੰਗ ਵੀ ਹੈ, ਪੌਪਕੌਰਨ ਸਟਾਈਲ, ਕਿੰਨੀ ਵਧੀਆ ਸ਼ਰਟ ਆ ਲਾਈਨਿੰਗ ਵਾਲੀ। ਇਹ ਲਕੋਸਟ ਹੈ, ਬ੍ਰਾਂਡ ਕੰਪਨੀ ਹੈ ਜੀ, ਬਹੁਤ ਵਧੀਆ। ਇਹ ਦੇਖੋ, ਇਹ ਇਹ ਵੀ ਪੰਜ ਪੰਜ ਸੌ ਰੁਪਏ ਦੀ ਸ਼ਰਟ ਦੇ ਰਹੇ ਹਾਂ। ਜਿਹੜੀ ਮਰਜ਼ੀ ਸ਼ਰਟ ਲਓ ਜੀ। ਆ ਆਹ ਦੇਖੋ, ਅੱਠ ਸੌ ਰੁਪਏ ਦਾ ਕੋਟ ਸੈੱਟ ਜੀ ਸਿਰਫ।
ਵਰਕ ਵਾਲਾ ਤੇ ਆ ਕੋਟਨ ਦਾ ਆ ਵੀ ਪੰਜ ਸੌ ਰੁਪਏ ਚ।
ਹਾਂਜੀ ਹਾਂਜੀ, ਵਰਕ ਵਾਲਾ ਜੀ। ਇਹ ਪੰਜ ਸੌ ਰੁਪਏ ਦਾ ਸੂਟ ਦੇਖੋ ਜੀ। ਹਾਂਜੀ ਹਾਂਜੀ, ਪੰਜ ਸੌ ਰੁਪਏ, ਜਿਹੜੀ ਮਰਜ਼ੀ ਸ਼ਰਟ ਲਓ, ਪਲੇਨ ਕੋਈ ਵੀ ਲੈ ਲਓ।
ਚੈੱਕ ਲੈ ਲਓ, ਪਲੇਨ ਲੈ ਲਓ,
ਇਹਦੀ ਹਜ਼ਾਰ ਰੁਪਏ ਦੀ ਤਾਂ ਚੁੰਨੀ ਹੈ ਜੀ ਕੱਲੀ ਇਹਦੀ। ਹਾਂ, ਸੂਟ ਦੇ ਰਹੇ, ਥ੍ਰੀ ਪੀਸ ਸੂਟ ਹੈ ਜੀ।
ਤੇ ਤੁਸੀਂ ਹਜ਼ਾਰ ਰੁਪਏ ਚ ਸੂਟ ਦੇਈ ਜਾਂਦੇ ਆ।
ਆ ਪੰਜ ਸੌ ਰੁਪਏ ਦੀ ਸ਼ਰਟ ਦੇ ਰਹੇ ਹਾਂ ਜੀ।
<laughs> ਮਜ਼ਾਕ ਕਰਦੇ ਪਏ?
ਹਾਂ, ਨਹੀਂ ਨਹੀਂ, ਬਿਲਕੁਲ ਜਾਇਜ਼ ਪੰਜ ਸੌ ਦੀ। ਅਸੀਂ ਉਹੀ ਮੈਂ ਕਿਹਾ ਜੀ, ਮਿੱਟੀ ਦੇ ਭਾਅ ਅਸੀਂ ਆਪਣੇ ਕੱਪੜੇ ਕੱਢ ਰਹੇ ਹਾਂ।
ਅੱਠ ਸੌ ਰੁਪਏ ਦਾ ਆ ਇੰਨੇ ਸੋਹਣੇ ਡਿਜ਼ਾਈਨ।
ਆਹ ਅੱਠ ਸੌ ਰੁਪਏ ਦਾ। ਹਾਂਜੀ ਹਾਂਜੀ, ਆਹ ਸਾਰੇ ਕੋਟ ਸੈੱਟ ਦੇਖੋ।
ਸਰ
ਹਾਂ, ਤਿੰਨ ਹਜ਼ਾਰ ਦਾ ਰੂਟ ਹੈ, ਇੱਕ ਹਜ਼ਾਰ ਚਾਲੀ ਦੇ ਰਹੇ ਹਾਂ ਜੀ। ਇਹ ਸਾਰੀਆਂ ਇੰਨੀਆਂ ਵਧੀਆ ਸ਼ਰਟਾਂ ਨੇ, ਸਿਰਫ ਵੀਹ ਪੀਸ ਪਏ ਨੇ, ਇਹ ਵੀ ਪੰਜ ਸੌ ਰੁਪਏ 'ਚ ਦੇ ਰਿਹਾ ਜੀ ਮੈਂ।
ਸਰ ਇੱਕ ਮਿੰਟ ਇੱਕ ਮਿੰਟ, ਆ ਕਿੰਨੇ ਦਾ ਸੂਟ ਹੈ ਤੇ ਆਪਾਂ ਕਿੰਨੇ ਦਾ ਦੇਣਾ?
ਅਠੱਤੀ ਸੌ ਰੁਪਏ ਦਾ ਜੀ, ਪੰਦਰਾਂ ਸੌ ਰੁਪਏ ਦਾ ਜੀ।
ਪੂਰਾ ਇਹ ਟ੍ਰੈਂਡਿੰਗ ਸੂਟ
ਹਾਂਜੀ ਹਾਂਜੀ, ਸਾਰਿਆਂ ਦੇ ਪ੍ਰਾਈਸ ਲਿਖਿਆ ਹੈਗਾ, ਸੱਠ ਪਰਸੈਂਟ ਦੇ ਲੈਸ ਕਰਕੇ ਸੂਟ ਦਵਾਂਗੇ ਜੀ। ਵਧੀਆ ਕਾਰਗੋ ਚ ਲੋਅਰ ਹੈਗਾ, ਸਾਰੇ ਪੰਜ ਪੰਜ ਸੌ ਰੁਪਏ ਦੇ ਲੋਅਰ ਹੈ ਜੀ। ਇਹ ਇੱਕ ਹਜ਼ਾਰ ਦੇ ਰਹੇ ਹਾਂ ਜੀ।
ਆ ਤਿੰਨ ਹਜ਼ਾਰ ਵਾਲਾ ਸੂਟ ਇੱਕ ਹਜ਼ਾਰ ਚ, ਇੰਨਾ ਘਾਟਾ ਸਰ?
ਹਾਂਜੀ ਹਾਂਜੀ, ਛਿਆਲੀ ਸੌ ਰੁਪਏ ਦਾ ਸੂਟ ਹੈ ਜੀ, ਫਰਾਕ ਟਾਈਪ ਆ ਗਿਆ ਜੀ। ਇਹ ਸਾਰਾ ਸਤਾਰਾਂ ਸੌ ਪੰਜਾਹ ਰੁਪਏ ਦਾ ਸੂਟ ਦੇ, ਇਹ ਸਾਢੇ ਸੱਤ ਸੌ ਰੁਪਏ ਦਾ ਜੀ। ਦੇਖੋ ਜੀ,
ਭਾਜੀ ਮੇਰੀ ਗੱਲ ਸੁਣ ਲਓ ਸਰਦਾਰ ਜੀ, ਲੋਕਾਂ ਨੇ ਲੈਣ ਆ ਜਾਣਾ ਇਹ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਅਸੀਂ ਦਵਾਂਗੇ ਜੀ ਜੋ ਸਾਰਾ ਮਾਲ ਇਹ ਕੱਢਣਾ, ਕਿਉਂਕਿ ਮੈਂ ਹੁਣ ਸਟੋਰ ਬੰਦ ਕਰ ਰਿਹਾ ਜੀ, ਕੋਈ ਵਜ੍ਹਾ ਸੀਗੀ ਆਪਣੀ, ਅਸੀਂ ਕੋਈ ਹੋਰ ਕੰਮ ਸ਼ੁਰੂ ਕਰਨਾ ਜੀ, ਉਹਦੇ ਨਾਲ ਇਹ ਸਟੋਰ ਬੰਦ ਕਰ ਰਹੇ।
ਪੱਕੀ ਗੱਲ ਹੈ ਨਾ?
ਪੱਕੀ ਜੀ, ਪੱਕੀ ਗੱਲ ਹੈ। ਕੋਟ ਸੈਟ ਕੁੜਤੀਆਂ, ਸਟੋਰ ਬੰਦ ਜੀ, ਸਟੋਰ ਬੰਦ।
ਸਟੋਰ ਬੰਦ, ਮਤਲਬ ਜਿੰਦਾ ਲਗਾ ਦੇਣਾ ਤੁਸੀਂ ਸਟੋਰ ਨੂੰ।
ਹਾਂਜੀ ਹਾਂਜੀ, ਜਿੰਦਾ ਜੀ, ਪੱਕਾ ਜਿੰਦਾ ਜੀ। ਜਿਹੜੇ ਬੰਦੇ ਸ਼ੇਅਰ ਕਰਨਗੇ ਉਹਨਾਂ ਦੇ ਵਿੱਚ ਦਸ ਬੰਦਿਆਂ ਨੂੰ ਨਾ ਆਪਾਂ ਪਰਸ ਦਵਾਂਗੇ ਜੀ, ਸਾਰੇ ਬਿਲਕੁਲ ਫ੍ਰੀ ਦਵਾਂਗੇ ਜੀ।
ਬਿਲਕੁਲ। ਸੋ ਫਟਾਫਟ ਵੀਡੀਓ ਨੂੰ ਕਰ ਦਿਓ ਸ਼ੇਅਰ ਜੇ ਤੁਹਾਨੂੰ ਵੀ ਆਹ ਵਾਲੇ ਪਰਸ ਚਾਹੀਦੇ ਨੇ ਬਿਲਕੁਲ ਫ੍ਰੀ ਦੇ ਵਿੱਚ। ਤੁਸੀਂ ਕਰਨਾ ਕੁਛ ਨਹੀਂ ਆ, ਘਰ ਬੈਠ ਕੇ ਵੀਡੀਓ ਨੂੰ ਸ਼ੇਅਰ ਕਰਨਾ ਆ ਤੇ ਇਹਨਾਂ ਦੇ ਨੰਬਰ ਤੇ ਭੇਜ ਦੇਣੇ ਸਕਰੀਨਸ਼ਾਟ ਤਾਂ ਕਿ ਤੁਹਾਨੂੰ ਆਹ ਪਰਸ ਮਿਲ ਸਕਣ ਬਿਲਕੁਲ ਫ੍ਰੀ ਦੇ ਵਿੱਚ।
ਆਹ ਡਿਜੀਟਲ ਪ੍ਰਿੰਟਿੰਗ ਦੇ ਨਾਲ ਹੈ ਜੀ, ਦੇਖੋ। ਹਾਂ, ਇਹ ਸਿਰਫ ਦੇ ਰਹੇ ਹਾਂ ਜੀ ਹਜ਼ਾਰ ਰੁਪਏ ਦਾ ਸੂਟ, ਇੱਕ ਸੌ ਰੁਪਏ ਦੀ ਜੀਨ ਦਵਾਂਗੇ ਜੀ, ਚਾਹੇ ਕਾਰਗੋ ਲੈ ਲਓ ਚਾਹੇ ਪਲੇਨ ਲੈ ਲਓ ਜੀ।
ਇਹ ਤਾਂ ਹੋਣਾ ਚਾਰ ਪੰਜ ਹਜ਼ਾਰ ਰੁਪਏ ਦਾ ਜੀ। ਸਰ ਐਮ ਆਰ ਪੀ ਦਾ ਚੈੱਕ ਕਰ ਲਓ, ਤਿੰਨ ਤਿੰਨ ਚਾਰ ਚਾਰ ਹਜ਼ਾਰ ਲੱਗੇ ਆ।
ਹਾਂਜੀ ਹਾਂਜੀ ਹਾਂਜੀ, ਕੁਝ ਵੀ ਹੈ ਸਭ ਛੇ ਛੇ ਸੌ ਰੁਪਏ ਨੂੰ ਜੀਨ ਦੇਣੀ ਜੀ। ਪੰਤਾਲੀ ਸੌ ਰੁਪਏ ਦਾ, ਛਿਆਲੀ ਸੌ ਦਾ ਸੂਟ ਹੈ ਜੀ ਇਹ ਵੀ।
ਆਪਾਂ ਕਿੰਨੇ ਦਾ ਦੇਣਾ? ਪੰਦਰਾਂ ਬਸ
ਪੰਦਰਾਂ ਸੌ ਰੁਪਏ ਦਾ ਦੇ ਰਹੇ ਜੀ, ਪੰਦਰਾਂ ਪੰਦਰਾਂ ਸੌ ਸੱਠ ਰੁਪਏ ਦਾ। ਮਲਮਲ ਦੇ ਕੱਪੜੇ 'ਚ ਪਲਾਜੋ ਹੈ, ਕੋਟਨ ਸੌਫਟ ਕੱਪੜੇ, ਚਾਰ ਸੌ ਰੁਪਏ ਦਾ ਪਲਾਜੋ ਦੇ ਰਹੇ। ਇਹਦੇ ਸਲਵਾਰ ਵੀ ਹੈ, ਸਲਵਾਰ ਦਵਾਂਗੇ ਪੰਜ ਸੌ ਦੀ।
ਆ ਸਾਰੇ ਪਲਾਜ਼ੋ।